ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Qila Narayan farm YouTube channel ਤੇ ਤੁਹਾਡਾ ਸਵਾਗਤ ਹੈ ਜੀ। ਅੱਜ ਤਰੀਕ ਹੈਗੀ ਹੈ ਜੀ ਦੋ ਮਾਰਚ ਦੋ ਹਜ਼ਾਰ ਪੱਚੀ। ਆਪਾਂ ਆਏ ਹੋਏ ਹਾਂ ਜੀ ਜਗਰਾਉਂ ਮੰਡੀ ਦੇ ਵਿੱਚ। ਆਪਾਂ ਆਪਣਾ ਦਲਜਾਨ ਘੋੜਾ ਵੀ ਲੈ ਕੇ ਆਏ ਹੋਏ ਹਾਂ ਜੀ, ਤੇ ਆਪਣਾ ਇੱਥੇ ਤੰਬੂ ਲੱਗਾ ਹੋਇਆ ਵਾ ਜੀ ਜਗਰਾਉਂ ਮੰਡੀ 'ਚ। ਮੂਹਰੇ ਆਪਣਾ ਬੋਰਡ ਲੱਗਾ ਹੋਇਆ ਵਾ ਜੀ। ਨਾਲ ਹੀ ਆਪਣੀਆਂ ਘੋੜੀਆਂ ਖੜਾਈਆਂ ਆਪਣੀਆਂ ਜਿਹੜੀਆਂ ਸੇਲ ਲਈ ਆ ਜੀ, ਇਹ ਘੋੜੇ ਦੇ ਨਾਲ ਹੀ ਖੜਾਈਆਂ ਆਪਾਂ। ਤੇ ਬਾਕੀ ਬਾਕੀ ਮੀਂਹ ਦੇ ਕਾਰਨ ਦੂਸਰੀਆਂ ਘੋੜੀਆਂ ਆਪਣੀਆਂ ਲੈ ਕੇ ਨਹੀਂ ਆਏ ਆਪਾਂ, ਸਿਰਫ ਸੇਲ ਵਾਲੀਆਂ ਘੋੜੀਆਂ ਲੈ ਕੇ ਆਏ ਹੋਏ ਆਪਾਂ ਜੀ। ਬਾਕੀ ਜਿਨ੍ਹਾਂ ਵੀਰਾਂ ਦਾ ਆਪਣੇ ਨੇੜੇ ਤੇੜੇ ਟੈਂਟ ਸੀਗਾ ਜੀ, ਉਹ ਵੀ ਉਹਨਾਂ ਦਾ ਸੁਭਾਅ ਵੀ ਬਹੁਤ ਵਧੀਆ ਸੀਗਾ। ਕੋਈ ਵੀ ਆਪਾਂ ਨੂੰ ਹਨੇਰੇ ਸਵੇਰੇ ਲੋੜ ਪੈਂਦੀ ਸੀ, ਉਹ ਨਾਲ ਖੜ੍ਹਦੇ ਸੀਗੇ। ਕੋਈ ਵੀ ਕੰਮ ਦੀ ਲੋੜ ਪੈ ਸਕਦੀ ਹੈ ਬਾਈ ਜੀ। ਬਾਕੀ ਹੋਰ ਸਾਰਾ ਮੰਡੀ ਦਾ ਵਾਤਾਵਰਨ ਵੀ ਬਹੁਤ ਵਧੀਆ ਸੀਗਾ ਜੀ, ਮਜ਼ਾ ਆਉਂਦਾ ਸੀ ਮੰਡੀ 'ਚ ਘੁੰਮ ਕੇ ਵੀ। ਇੱਧਰ ਆਪਣੀ ਗੱਡੀ ਪਾਰਕ ਕੀਤੀ ਹੋਈ ਆ, ਜੋ ਕਿ ਆਪਣੇ ਤੰਬੂ ਦੇ ਮੂਹਰੇ ਹੀ ਖੜ੍ਹੀ ਹੋਈ ਆ ਵਾ। ਉੱਧਰ ਆਪਣੀ ਘੋੜਿਆਂ ਦੀ ਟਰਾਲੀ ਖੜ੍ਹੀ ਹੋਈ ਆ ਜੀ। ਬਾਕੀ ਬਹੁਤ ਵਧੀਆ ਬਾਜ਼ਾਰ ਲੱਗਦਾ ਮੰਡੀ ਦਾ ਇਸ ਦਾ। ਆਪਾਂ ਤੁਹਾਨੂੰ ਬਾਜ਼ਾਰ 'ਚ ਵੀ ਚੱਲ ਕੇ ਦਿਖਾਵਾਂਗੇ, ਆਸ-ਪਾਸ ਘੋੜੇ ਵੀ ਦਿਖਾਵਾਂਗੇ ਤੁਹਾਨੂੰ ਆਪਾਂ। ਬਾਕੀ ਹਜੇ ਤੱਕ ਤਾਂ ਆਪਣਾ ਘੋੜਾ ਵੀ ਸ਼ਾਂਤ ਖੜ੍ਹਾ ਵਾ ਜੀ, ਇਹਦਾ ਵੀ ਆਪਾਂ ਮੰਡੀ ਦੇ ਵਿੱਚ ਚੱਕਰ ਕਢਾਵਾਂਗੇ। ਹਜੇ ਤੱਕ ਤਾਂ ਵਧੀਆ ਖੜ੍ਹਾ, ਸ਼ਾਂਤ ਖੜ੍ਹਾ ਵਾ। ਬਾਕੀ ਘੋੜਿਆਂ ਨੂੰ ਬਾਈ ਜੀ ਇੱਥੇ ਕੋਈ ਵੀ ਦਿੱਕਤ ਨਹੀਂ ਆਉਂਦੀ ਗੀ, ਕਿਉਂਕਿ ਇੱਥੇ ਸਾਰਾ ਸਮਾਨ ਅਵੇਲੇਬਲ ਹੁੰਦਾ ਵਾ। ਬਾਕੀ ਹੁਣ ਆਪਾਂ ਤੁਹਾਨੂੰ ਇੱਧਰ ਘੁੰਮ ਕੇ ਦਿਖਾਉਂਦੇ ਹਾਂ ਜੀ ਮੰਡੀ ਦੇ ਵਿੱਚ ਕੀ ਕੀ ਜਾਨਵਰ ਆਏ ਆ। ਅਤੇ ਆਹ ਰਿੰਗ ਦਾ ਸਿਸਟਮ ਬਹੁਤ ਵਧੀਆ ਵਾ ਜੀ। ਜੇ ਕਿਸੇ ਨੇ ਬੱਚੇ ਲੈ ਕੇ ਆਉਣੇ ਆ ਨਾ ਆਪਦੇ, ਜਾਂ ਕੋਈ ਘੋੜਾ ਵੀ ਇਕੱਲਾ ਲੈ ਕੇ ਆਉਣਾ, ਉਹ ਰਿੰਗ ਬਣਾ ਲਵੇ ਇੱਦਾਂ, ਬਹੁਤ ਵਧੀਆ ਰਹਿੰਦੇ ਆ ਘੋੜੇ ਇਹਦੇ ਵਿੱਚ, ਨਾਲੇ ਸੋਹਣੇ ਵੀ ਲੱਗਦੇ ਆ। ਬਾਕੀ ਬਹੁਤ ਸੋਹਣੀਆਂ ਖੁਰਨੀਆਂ ਤਿਆਰ ਕੀਤੀਆਂ ਹੋਈਆਂ ਬਾਈਆਂ ਦੀਆਂ। ਹੁਣ ਆਪਾਂ ਤੁਹਾਨੂੰ ਬਾਕੀ ਦੀ ਮੰਡੀ ਘੁੰਮ ਕੇ ਵਿਖਾਉਂਦੇ ਹਾਂ ਜੀ। ਆਹ ਦੋ ਨੁਕ ਨੁਕਰੇ ਵਛੇਰੇ ਬੰਨੇ ਹੋਏ ਸੀ ਬਾਈਆਂ ਦੇ, ਬਹੁਤ ਸੋਹਣੇ ਲੱਗਦੇ ਸੀ, ਬਹੁਤ ਸੋਹਣੇ ਟੈਂਟ ਦੇ ਥੱਲੇ ਸੀਗੇ ਇਹ, ਬਹੁਤ ਵਧੀਆ ਸ਼ਾਨਦਾਰ ਨੁਕਰੇ ਵਛੇਰੇ ਸੀਗੇ। ਜਿਵੇਂ ਕਿ ਤੁਹਾਨੂੰ ਆਪਾਂ ਪਿੱਛੇ ਦੱਸਿਆ ਸੀਗਾ ਵੀ ਨਾ ਘੋੜਿਆਂ ਨੂੰ ਨਾ ਬੰਦਿਆਂ ਨੂੰ ਇੱਥੇ ਖਾਣ ਪੀਣ ਦੀ ਜਾਂ ਹੋਰ ਵੀ ਕੋਈ ਵੀ ਦਿੱਕਤ ਨਹੀਂ ਆਉਂਦੀ ਗੀ, ਕਿਉਂਕਿ ਬਹੁਤ ਵਧੀਆ ਇੰਤਜ਼ਾਮ ਕੀਤੇ ਹੋਏ ਨੇ ਇੱਥੇ। ਬਾਕੀ ਆਹ ਵੀਰਾਂ ਦਾ ਵੀ ਜਿਵੇਂ ਆਪਣਾ ਘੋੜਾ ਉੱਥੇ ਖੜ੍ਹਾ, ਇਹਨਾਂ ਨੇ ਵੀ ਉਵੇਂ ਹੀ ਖੜ੍ਹਾਇਆ ਹੋਇਆ ਖੁਰਨੀ ਦੇ ਸਾਈਡ 'ਤੇ ਦੋ ਪਾਈਪਾਂ ਕੱਢ ਕੇ। ਬਾਕੀ ਅੱਗੇ ਇੱਥੇ ਨੀਲਾ ਘੋੜਾ ਜੋਧਾ ਏਅਰ ਸਟੱਡ ਫਾਰਮ ਜੋਧਾ ਵਾਲਿਆਂ ਦਾ ਜੀ, ਇਹ ਬਹੁਤ ਸੋਹਣਾ ਨੀਲਾ ਘੋੜਾ ਵਾ ਜੀ ਇਹ। ਇਹਨਾਂ ਬਾਈਆਂ ਕੋਲ ਇੱਕ ਹੋਰ ਵੀ ਹੈਗਾ ਜਬਰ ਜੰਗ, ਉਹ ਹਜੇ ਆਇਆ ਨਹੀਂ, ਉਹ ਵੀ ਆਊਗਾ। ਬਾਕੀ ਆਹ ਵੀ ਨੀਲਾ ਘੋੜਾ ਹੀ ਹੈ ਜੀ ਇੱਥੇ। ਇਹ ਬਾਈ ਇਹ ਵੀ ਚੱਕਰ ਲਵਾ ਰਹੇ ਨੇ ਇੱਥੇ ਘੋੜਿਆਂ ਦੇ। ਬਾਕੀ ਜ਼ਿਆਦਾਤਰ ਜਿੰਨੇ ਵੀ ਲੋਕ ਆਏ ਸੀਗੇ ਇਸ ਮੰਡੀ 'ਤੇ ਆਪਣੇ ਜਾਨਵਰ ਲੈ ਕੇ, ਜੋ ਕਿ ਛੋਟੇ ਸੀਗੇ ਅਤੇ ਵੀ ਠੀਕ ਠਾਕ ਜਿਹੇ ਏਜ ਦੇ ਸੀਗੇ, ਉਹਨਾਂ ਲਈ ਉਹਨਾਂ ਨੇ ਆਹ ਜਾਲ ਬਣਾਏ ਹੋਏ ਸੀਗੇ ਜੀ, ਰਿੰਗ ਬਹੁਤ ਸੋਹਣੀ ਸੀਗੀ ਇਹ ਵੀ। ਇਹਦੇ 'ਤੇ ਵਧੀਆ ਘੋੜਾ ਰਿਲੈਕਸ ਰਹਿੰਦਾ, ਨਾਲੇ ਖੁੱਲ੍ਹਾ ਰਹਿੰਦਾ ਵਾ। ਬਾਕੀ ਅੱਗੇ ਵੀ ਆਪਾਂ ਤੁਹਾਨੂੰ ਚੱਲ ਕੇ ਵਿਖਾਉਂਦੇ ਹਾਂ।
ਬਾਕੀ ਟੈਂਟ ਟੁੰਟ ਬਾਈਆਂ ਦੇ ਬਹੁਤ ਵਧੀਆ ਲਾਏ ਹੋਏ ਸੀਗੇ ਹਰੇਕ ਦੇ ਹੀ, ਜਿਹੜੇ ਵੀ ਆਪਦੇ ਜਾਨਵਰ ਲੈ ਕੇ ਆਏ ਹੋਏ ਸੀਗੇ, ਉਹ ਬਹੁਤ ਵਧੀਆ ਸ਼ੌਂਕ ਨਾਲ ਟੈਂਟ ਲਾ ਲਾਉਂਦੇ ਸੀ ਇੱਥੇ ਬਾਈ ਆਪਣੇ। ਅਤੇ ਬਾਕੀ ਬਹੁਤ ਸੋਹਣਾ ਲੱਗਦਾ ਮੰਡੀ ਦਾ ਵਿਊ ਸ਼ਾਮ ਦਾ, ਸ਼ਾਮ ਦਾ ਖਾਸ ਕਰਕੇ ਜ਼ਿਆਦਾ ਵਧੀਆ ਲੱਗਦਾ ਵਾ ਇੱਥੇ। ਜਿਵੇਂ ਕਿ ਆਹ ਨੀਲਾ ਘੋੜਾ ਬਹੁਤ ਵਧੀਆ ਲੱਗ ਰਿਹਾ ਇੱਥੇ ਖੜ੍ਹਾ ਟੈਂਟ ਦੇ ਥੱਲੇ। ਬਹੁਤ ਸੋਹਣੇ ਘੋੜੇ ਆਏ ਨੇ ਸਟੈਲੀਅਨ। ਅਤੇ ਜਿਵੇਂ ਕਿ ਤੁਸੀਂ ਪਿਛਲੀ ਵੀਡੀਓ ਦੇ ਵਿੱਚ ਆਪਣੀ 'ਚ ਦੇਖਿਆ, ਉਹ 'ਚ ਮੀਂਹ ਦੇ ਕਾਰਨ ਬਹੁਤ ਘੱਟ ਮੰਡੀ ਭਰੀ ਸੀ, ਤਾਂ ਇਸ ਵੀਡੀਓ ਦੇ ਵਿੱਚ ਤੁਹਾਨੂੰ ਇਕੱਠ ਜ਼ਿਆਦਾ ਦਿਖਿਆ ਹੋਊ। ਪਿਛਲੀ ਵੀਡੀਓ ਨਾਲੋਂ ਤੁਹਾਨੂੰ ਇਸ ਵੀਡੀਓ ਦੇ ਵਿੱਚ ਜ਼ਿਆਦਾ ਇਕੱਠ ਦਿਖਿਆ ਹੋਊ। ਬਾਕੀ ਧੰਨਵਾਦ ਜੀ ਵੀਡੀਓ ਦੇਖਣ ਲਈ। ਚੈਨਲ ਨੂੰ ਕਰ ਦਿਓ ਸਬਸਕ੍ਰਾਈਬ, ਵੀਡੀਓ ਨੂੰ ਕਰ ਦਿਓ ਲਾਈਕ। ਧੰਨਵਾਦ ਜੀ।